ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਾਲ ਹੀ 'ਚ ਮੋਗਾ ਜ਼ਿਲ੍ਹੇ ਦੇ ਪਿੰਡ ਕਮਾਲਕੇ ਦੇ ਪੁਲਿਸ ਚੌਂਕੀ 'ਚ ਤਾਇਨਾਤ ਹੈੱਡ ਕਾਂਸਟੇਬਲ ਸਤਨਾਮ ਸਿੰਘ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਅਤੇ ਉਸ ਦਾ ਸਰਵਿਸ ਪਿਸਤੌਲ ਖੋਹਣ ਦੇ ਦੋਸ਼ ਵਿੱਚ ਮੋਗਾ ਪੁਲਿਸ ਨੇ ਚਾਰ ਅਣਪਛਾਤੇ ਨੌਜਵਾਨਾਂ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਦੀ ਮੋਗਾ ਪੁਲਿਸ ਨੇ ਡੂੰਘਾਈ ਨਾਲ ਜਾਂਚ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿੱਚੋਂ ਆਕਾਸ਼ਦੀਪ ਅਤੇ ਰਾਜੂ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਤੇ ਹੈੱਡ ਕਾਂਸਟੇਬਲ ਤੋਂ ਖੋਹੀ ਹੋਈ ਪਿਸਤੌਲ ਵੀ ਬਰਾਮਦ ਕਰ ਲਈ ਹੈ। ਪੁਲਿਸ ਨੇ ਬਾਕੀ ਦੋ ਦੋਸ਼ੀਆਂ ਦੀ ਭਾਲ ਕਰ ਰਹੀ ਹੈ ਤੇ ਹੁਣ ਤੱਕ ਪੁਲਿਸ ਨੂੰ ਦਸ ਸੜਕਾਂ ਦਾ ਪਤਾ ਨਹੀਂ ਲੱਗ ਸਕਿਆ।
ਇਹ ਇੱਕ ਬਾਈ ਦਸੰਬਰ ਰਾਤ ਨੂੰ ਸੀਨੀਅਰ ਕਾਂਸਟੇਬਲ ਸਤਨਾਮ ਸਿੰਘ, ਜੋ ਕਿ ਕਮਾਲਕੇ ਚੌਂਕੀ ਵਿੱਚ ਲੱਗਿਆ ਹੋਇਆ ਹੈ, ਉਹਦੇ ਕੋਲ ਉਹ ਜਾ ਰਿਹਾ ਸੀ ਰਸਤੇ ਦੇ ਵਿੱਚ, ਤਾਂ ਉਹਦੇ ਕੋਲੋਂ ਕੁਝ ਲੋਕਾਂ ਨੇ ਉਹਦੇ ਉੱਪਰ ਅਟੈਕ ਕਰਕੇ, ਇਨੋਵਾ ਗੱਡੀ ਵਿੱਚ ਜਿਹੜੇ ਅਟੈਕਰ ਸੀਗੇ ਉਹ ਆਏ ਅਤੇ ਉਹਨਾਂ ਨੇ ਉਹਦੇ ਉੱਪਰ ਅਟੈਕ ਕਰਕੇ ਉਹਦੇ ਕੋਲੋਂ ਜਿਹੜਾ ਉਹਦਾ ਸਰਕਾਰੀ ਪਿਸਟਲ ਸੀ ਨਾਈਨ ਐਮ ਐਮ ਬਰਾਊਨਿੰਗ, ਉਹ ਉਹਦੇ ਕੋਲੋਂ ਖੋਹ ਲਿਆ ਔਰ ਖੋਹ ਕੇ ਉਹਨੂੰ ਬੁਰੀ ਤਰ੍ਹਾਂ ਨਾਲ ਇੰਜਰ ਕਰਕੇ ਜਿਹੜਾ ਹੈਗਾ ਉਹ ਚਲੇ ਗਏ, ਜਿਸ ਤੋਂ ਬਾਅਦ ਕਿ ਉਹਨੂੰ ਹਸਪਤਾਲ ਵਿੱਚ ਸ਼ਿਫਟ ਕੀਤਾ ਗਿਆ। ਇਸ ਤੋਂ ਬਾਅਦ ਇੱਕ ਸਪੈਸ਼ਲ ਟੀਮ ਐਸ ਪੀ ਡੀ ਸਾਹਿਬ ਦੀ ਰਹਿਨੁਮਾਈ ਹੇਠ ਬਣਾਈ ਗਈ, ਜਿਹਦੇ ਵਿੱਚ ਕਿ ਐਸ ਪੀ ਡੀ ਸਾਹਿਬ, ਡੀ ਐਸ ਪੀ ਡੀ ਸਾਹਿਬ ਅਤੇ ਇੰਚਾਰਜ ਜਿਹੜੇ ਆਪਣੇ ਸੀ ਆਈ ਏ ਹੈਗੇ ਨੇ ਅਤੇ ਨਾਲ ਹੀ ਥਾਣੇ ਦੇ ਜਿਹੜੇ ਮੁਲਾਜ਼ਮ ਹੈਗੇ ਨੇ, ਉਹਨਾਂ ਸਾਰਿਆਂ ਨੇ ਇੱਕ ਬਹੁਤ ਮਿਹਨਤ ਕਰਕੇ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹੋਰ ਇਨਵੈਸਟੀਗੇਸ਼ਨਸ ਦੇ ਕਰਕੇ, ਹਿਊਮਨ ਇੰਟੈਲੀਜੈਂਸ ਡਿਵੈਲਪ ਕਰਕੇ ਇਹ ਕੇਸ ਨੂੰ ਸੋਲਵ ਕੀਤਾ ਅਤੇ ਇਹਦੇ ਵਿੱਚ ਹੁਣ ਤੱਕ ਚਾਰ ਬੰਦੇ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਵਿੱਚੋਂ ਕਿ ਦੋ ਬੰਦੇ ਆਲਰੇਡੀ ਅਰੈਸਟ ਹੋ ਚੁੱਕੇ ਨੇ। ਇਹਨਾਂ ਦੋ ਲੋਕਾਂ ਦੇ ਕੋਲੋਂ ਜਿਹੜੀ ਵਾਰਦਾਤ ਵਿੱਚ ਇਸਤੇਮਾਲ ਕੀਤੀ ਹੋਈ ਇਨੋਵਾ ਗੱਡੀ ਹੈ, ਉਹ ਬਰਾਮਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਜਿਹੜਾ ਨਾਈਨ ਐਮ ਐਮ ਦਾ ਪਿਸਟਲ ਸੀਗਾ, ਜਿਹੜਾ ਪੁਲਿਸ ਦਾ ਜਿਹੜਾ ਸਰਕਾਰੀ ਪਿਸਟਲ ਸੀ, ਉਹ ਵੀ ਹੁਣ ਤੱਕ ਬਰਾਮਦ ਹੋ ਚੁੱਕਾ ਹੈ। ਦੋ ਲੋਕ ਹੋਰ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਹਨ ਅਤੇ ਛੇਤੀ ਛੇਤੀ ਇਹਨਾਂ ਨੂੰ ਵੀ ਫੜਿਆ ਜਾਵੇਗਾ। ਜਿਹੜੇ ਇਹ ਦੋ ਅਕਿਊਜ਼ਡ ਹੈਗੇ ਨੇ, ਇਹਨਾਂ ਦੋਨਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ ਅਸੀਂ ਰਿਮਾਂਡ ਲੈ ਕੇ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਇਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਸਾਨੂੰ ਤੱਥ ਸਾਹਮਣੇ ਆਉਣਗੇ ਅਤੇ ਆਪਾਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਛੇਤੀ ਤੋਂ ਛੇਤੀ ਇਹਦਾ ਚਲਾਨ ਕੋਰਟ ਦੇ ਵਿੱਚ ਦੇਵਾਂਗੇ।
ਸਰ, ਜਿਹੜੇ ਰੌਂਦ ਸੀਗੇ sir, ਰੌਂਦ ਬਰਾਮਦ ਹੋਏ ਸਰ?
After crime ਆਫਟਰ ਕ੍ਰਾਈਮ ਇਹ ਜਿਹੜਾ ਵੈਪਨ ਹੈ ਯੂਜ਼ ਹੋਇਆ ਕਿਤੇ ਹੋਰ ਜੀ ਇਸ ਤੋਂ ਬਾਅਦ ਇਹਨਾਂ ਦੇ ਆਫਟਰ this crime?
ਸਾਡੀ ਹੁਣ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਵੈਪਨ ਕਿਤੇ ਹੋਰ ਯੂਜ਼ ਕਰਨਾ ਨਹੀਂ ਪਾਇਆ ਗਿਆ ਹੈ, ਪਰ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਹੈਗਾ ਵੀ ਆਪਾਂ ਰਿਮਾਂਡ ਲੈ ਕੇ ਹਜੇ ਆਪਾਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ, ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਸਾਨੂੰ ਰਿਮਾਂਡ ਦੇ ਵਿੱਚ ਉਮੀਦ ਹੈ ਵੀ ਅਸੀਂ ਪੂਰਾ ਪੂਰਾ ਮੈਪਿੰਗ ਕਰਾਂਗੇ ਵੀ ਇਹ ਕਿੱਥੇ ਕਿੱਥੇ ਗਏ, ਕਿਵੇਂ ਕਿਵੇਂ ਗਏ, ਕਿੱਥੇ ਕਿੱਥੇ ਵੈਪਨ ਰੱਖਿਆ ਗਿਆ, ਵੈਪਨ ਯੂਜ਼ ਹੋਇਆ ਜਾਂ ਨਹੀਂ ਹੋਇਆ। ਰਾਊਂਡ ਵਾਲੀ ਗੱਲ ਜਿਹੜੀ ਤੁਸੀਂ ਕਹੀ ਹੈ ਉਹ ਸਹੀ ਹੈ। ਆਪਾਂ ਆਪਾਂ ਵੀ ਇਨਵੈਸਟੀਗੇਟ ਇਸ ਚੀਜ਼ ਨੂੰ ਹਜੇ ਕਰ ਰਹੇ ਹਾਂ ਵੀ ਰਾਊਂਡ ਮਿਸਿੰਗ ਕਿਉਂ ਹੈਗੇ ਨੇ। ਇਸ ਕਰਕੇ ਇਹ ਪੂਰੀ ਇਨਵੈਸਟੀਗੇਸ਼ਨ ਦਾ ਕਿਉਂਕਿ ਪਾਰਟ ਹੈਗਾ, ਆਪਾਂ ਇਨੀਸ਼ੀਅਲ ਆਪਾਂ ਜਿਹੜੇ ਸਾਡੇ ਵੈਪਨ ਰਿਕਵਰ ਹੋ ਗਿਆ, ਦੋ ਲੋਕ ਫੜੇ ਗਏ ਨੇ, ਬਾਕੀ ਲੋਕ ਦਸ ਰਾਊਂਡ ਹਜੇ ਤੱਕ ਮਿਸਿੰਗ ਹੈਗੇ,
ਜੀ। ਕਿੰਨੇ ਮਿਸਿੰਗ ਹੈ ਜੀ ਰਾਉਂਡ ਦੇ ਵਿੱਚ? ਦਸ ਦਸ ਮਿਸਿੰਗ ਨੇ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਸਰ?
ਦਸ ਦਸ ਮਿਸਿੰਗ।
ਕਿਸ ਤਰ੍ਹਾਂ ਦੀ ਬੈਕਗ੍ਰਾਉਂਡ?
ਨਹੀਂ, ਇਹਨਾਂ ਦੋਨਾਂ ਦੇ ਉੱਪਰ ਜਿਹੜੇ ਅਕਿਊਜ਼ਡ ਹੁਣ ਤੱਕ ਫੜੇ ਗਏ ਨੇ, ਇਹਨਾਂ ਦੋਨਾਂ ਦੇ ਉੱਪਰ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਹੈ, ਬਟ ਜਿਹੜੇ ਬਾਕੀ।
ਸਰ, ਵਜ੍ਹਾ ਰੰਜਿਸ਼ ਕੀ ਸੀ ਇਹਨਾਂ ਦੀ?
ਹਾਂਜੀ, ਇਹ ਖੋਹ ਦਾ ਕੇਸ ਹੈਗਾ।
ਵਜ੍ਹਾ
ਇਹ ਇਹਨਾਂ ਨੇ ਇਹ, ਅ, ਉਸ ਤੋਂ ਪਹਿਲੇ ਸਾਡੇ ਅ, ਹੁਣ ਤੱਕ ਤਫਤੀਸ਼ ਵਿੱਚ ਆਇਆ ਵੀ ਇਹ ਤੋਂ ਪਹਿਲੇ ਵੀ ਇਹਨਾਂ ਨੇ ਇੱਕ ਥਾਂ ਦੇ ਉੱਪਰ ਮੋਬਾਈਲ ਫੋਨ ਵੀ ਖੋਹਿਆ ਹੈਗਾ।
ਪਿੰਡ ਦਹਿੜੂ ਦੇ ਗੁਰਦੁਆਰਾ ਸ੍ਰੀ ਭਗਤ ਰਵਿਦਾਸ ਜੀ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਮੂਹ ਨਗਰ ਨਿਵਾਸੀਆਂ ਵੱਲੋਂ ਨੌਜਵਾਨਾਂ ਦੇ ਵਿਸ਼ੇਸ਼ ਸਹਿਯੋਗ ਨਾਲ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਥ ਦੇ ਪ੍ਰਸਿੱਧ ਕਥਾਵਾਚਕ ਭਾਈ ਗੁਰਪ੍ਰੀਤ ਸਿੰਘ ਰੁਪਾਲੋ ਅਤੇ ਪ੍ਰਸਿੱਧ ਢਾਡੀ ਜਥਾ ਭਾਈ ਰਵਿੰਦਰ ਸਿੰਘ ਰੂਪਾ ਤੇ ਪ੍ਰਸਿੱਧ ਕੀਰਤਨੀਏ ਭਾਈ ਓਂਕਾਰ ਸਿੰਘ ਰੁਪਾਲੋ ਦੇ ਜਥਿਆਂ ਵੱਲੋਂ ਸੰਗਤਾਂ ਨੂੰ ਕੀਰਤਨ, ਢਾਡੀ ਵਾਰਾਂ ਅਤੇ ਕਥਾ ਵਿਚਾਰਾਂ ਰਾਹੀਂ ਨਿਹਾਲ ਕੀਤਾ ਗਿਆ।
ਭਾਈ ਸਾਹਿਬ ਗੁਰਪ੍ਰੀਤ ਸਿੰਘ ਹਰਪਾਲੋਂ ਜੀ, ਤੁਸੀਂ ਅ, ਦਹਿੜੂ ਨਗਰ ਦੇ ਵਿੱਚ ਪਹੁੰਚੇ ਹੋ ਸਮਾਗਮ ਤੇ, ਕੀ ਕਹੋਗੇ ਸਮਾਗਮ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸਾਡੇ ਲਈ ਆਪਣਾ ਸਰਬੰਸ ਵਾਰ ਦਿੱਤਾ, ਉਹਨਾਂ ਦੀ ਮਾਤਾ ਮਾਤਾ ਗੁਜਰ ਕੌਰ ਜੋ ਜਗਤ ਮਾਤਾ ਨੇ, ਉਹਨਾਂ ਦੇ ਚਾਰੇ ਸੁਪੁੱਤਰ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਅਤੇ ਸਫਰੇ ਸ਼ਹਾਦਤ ਦੇ ਸਮੁੱਚੇ ਜਿਹੜੇ ਸ਼ਹੀਦ ਸਿੰਘ ਨੇ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਦਹਿੜੂ ਦੇ ਸਮੁੱਚੇ ਨੌਜਵਾਨ ਵੀਰਾਂ ਵੱਲੋਂ ਅਤੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਅੱਜ ਇਸ ਅਸਥਾਨ ਦੇ ਉੱਪਰ ਇਹ ਜਿਹੜਾ ਗੁਰਮਤਿ ਸਮਾਗਮ ਰਖਾਇਆ ਗਿਆ ਹੈ, ਜਿਸ ਵਿੱਚ ਦਾਸ ਨੇ ਹਾਜ਼ਰੀ ਭਰਨੀ ਹੈ। ਮੈਂ ਬੇਨਤੀ ਕਰਦਾ ਹਾਂ ਸਮੁੱਚੇ ਨੌਜਵਾਨ ਵੀਰਾਂ ਨੂੰ ਕਿ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰਿਆ ਜਾ ਰਿਹਾ ਹੈ, ਆਓ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਧੰਨ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਦੇ ਪੁੱਤਰ ਬਣ ਕੇ ਆਪਣਾ ਜੀਵਨ ਸਫਲ ਕਰੀਏ। ਮੇਰੀ ਇਹੀ ਅਪੀਲ ਹੈ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰਿਆ ਜਾਵੇ, ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲ ਕੇ ਆਪਣਾ ਜੀਵਨ ਅਸੀਂ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਕਿਹੜਾ ਸਮਾਗਮ ਹੋਇਆ ਅੱਜ, ਕਿੱਥੇ, ਕਿਹੜੇ ਪਿੰਡ ਹੋਇਆ?
ਮੈਂ ਭਾਈ ਓਂਕਾਰ ਸਿੰਘ ਜੀ, ਰਾਗੀ ਸਮਰਾਲੇ ਤੋਂ ਜੀ। ਮੈਂ ਅੱਜ ਦਹਿੜੂ ਪਿੰਡ ਪਹੁੰਚਿਆ। ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਸਮੁੱਚੇ ਨੌਜਵਾਨ ਵੀਰਾਂ ਨੇ ਸਮਾਗਮ ਉਲੀਕੇ। ਲੋੜ ਹੈ ਸਾਨੂੰ ਅਜਿਹੇ ਨੌਜਵਾਨ ਵੀਰਾਂ ਤੋਂ ਸੇਧ ਲੈਣ ਦੀ, ਕਿਉਂਕਿ ਜੇਕਰ ਅਸੀਂ ਆਪਣੇ ਵਿਰਸੇ ਨਾਲ ਜੁੜਾਂਗੇ, ਸੰਗਤਾਂ ਨੂੰ ਇਤਿਹਾਸ ਨਾਲ ਜੋੜਾਂਗੇ, ਸਾਡੇ ਬੱਚੇ ਆਉਣ ਵਾਲੇ ਸਮੇਂ ਵਿੱਚ ਨਸ਼ਿਆਂ ਤੋਂ ਬਚਣਗੇ, ਮਾੜੇ ਕੰਮਾਂ ਤੋਂ ਬਚਣਗੇ। ਨੌਜਵਾਨ ਵੀਰਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਮਾਗਮ ਉਲੀਕੇ। ਸਮਾਗਮ ਵਿੱਚ ਬਹੁਤ ਹੀ ਸਤਿਕਾਰਯੋਗ ਢਾਡੀ ਕਥਾਵਾਚਕ ਪਹੁੰਚ ਰਹੇ ਹਨ। ਸੋ ਬੇਨਤੀ ਹੈ ਸਮੁੱਚੀਆਂ ਇਲਾਕਾ ਨਿਵਾਸੀ ਸੰਗਤਾਂ ਨੂੰ, ਪੰਜਾਬ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਵਸ ਰਹੀਆਂ ਨੇ, ਅਜਿਹੇ ਸਮਾਗਮ ਕਰਾਉਣ ਦੀ ਮੁੱਖ ਸਮੇਂ ਦੀ ਮੁੱਖ ਲੋ- ਮੰਗ ਹੈ, ਕਿਉਂਕਿ ਸਾਡੇ ਬੱਚੇ ਨੇ ਜਿਹੜੇ ਇਹ ਸਿੱਖੀ ਨਾਲੋਂ ਟੁੱਟਦੇ ਜਾ ਰਹੇ ਨੇ। ਜੇਕਰ ਅਸੀਂ ਅਜਿਹੇ ਸਮਾਗਮ ਉਲੀਕਾਂਗੇ, ਬੱਚੇ ਸਿੱਖੀ ਨਾਲ ਜੁੜਨਗੇ। ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਕਰੀਏ, ਗੁਰੂ ਘਰ ਨਾਲ ਸੰਗਤਾਂ ਨੂੰ ਜੋੜੀਏ। ਨੌਜਵਾਨ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਸਮਾਂ ਦੇ ਕੇ ਨਿਵਾਜਣਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪੂਰੇ ਉੱਤਰ ਭਾਰਤ ਵਿੱਚ ਧੁੰਦ ਦਾ ਕਹਿਰ ਬਣਿਆ ਹੋਇਆ ਹੈ। ਜੇਕਰ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਵਿੱਚ ਧੁੰਦ ਦਾ ਅਸਰ ਪੂਰੀ ਤਰ੍ਹਾਂ ਦੇਖਣ ਨੂੰ ਮਿਲ ਰਿਹਾ ਹੈ। ਅੱਜ ਜਿੱਥੇ ਸਵੇਰੇ ਸਾਢੇ ਪੰਜ ਵਜੇ ਧੁੰਦ ਛਾਈ ਹੋਈ ਸੀ, ਉੱਥੇ ਹੀ ਸ਼ਾਮ ਨੂੰ ਸਾਢੇ ਪੰਜ ਤੋਂ ਬਾਅਦ ਫਿਰ ਪੂਰੀ ਤਰ੍ਹਾਂ ਧੁੰਦ ਛਾਈ ਹੋਈ ਹੈ। ਮੌਸਮ ਵਿਭਾਗ ਵੱਲੋਂ ਚੇਤਾਵਨੀ ਦੇਣ ਦੇ ਬਾਵਜੂਦ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਇਹ ਤਸਵੀਰਾਂ ਹਨ ਮੋਗਾ ਦੇ ਬੱਸ ਸਟੈਂਡ ਅਤੇ ਸਬਜ਼ੀ ਮੰਡੀ ਦੀਆਂ, ਜਿੱਥੇ ਸ਼ਾਮੀ ਛੇ ਵਜੇ ਦੇ ਕਰੀਬ ਅਜਿਹਾ ਲੱਗ ਰਿਹਾ ਸੀ ਜਿਵੇਂ ਰਾਤ ਦੇ ਦਸ ਵੱਜ ਚੁੱਕੇ ਹੋਣ।
ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਅੱਜ ਤੁਸੀਂ ਸਬਜ਼ੀ ਮੰਡੀ ਪਹੁੰਚੇ ਹੋ, ਕੀ ਕਰਨਾ ਹੈ?
ਸਬਜ਼ੀ ਲੈਣ ਆਏ ਸੀਗੇ ਜੀ।
ਤੇ ਮੌਸਮ ਕਿਸ ਤਰ੍ਹਾਂ ਦਾ ਲੱਗਾ?
ਮੌਸਮ ਬਹੁਤ ਖਰਾਬ ਆ, ਧੁੰਦ ਜ਼ਿਆਦਾ ਪੈ ਗਈ ਅੱਜ।
ਮੇਰਾ ਸੰਜੀਤ ਸਿੰਘ ਭਾਟੀਆ ਜੀ।
ਭਾਟੀਆ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਰੇਹੜੀ ਲਾਣਾ ਜੀ।
ਤੇ ਅੱਜ ਮੌਸਮ ਦਾ ਜਿਹੜਾ ਕਹਿਰ ਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪੌਣੇ ਛੇ ਵਜੇ ਧੁੰਦ ਡਿੱਗ ਪਈ ਬਹੁਤ ਜ਼ਿਆਦਾ, ਇੱਕਦਮ ਹੀ ਹਵਾ ਠੰਡੀ ਚੱਲੀ, ਇੱਕਦਮ ਧੁੰਦ ਡਿੱਗ ਪਈ ਤੇ ਕੰਮ ਤਾਂ ਕਰਨਾ ਹੀ, ਰੋਟੀ ਖਾਣੀ ਆ।
ਤੁਹਾਡੇ ਕੰਮ ਤੇ ਵੀ ਅਸਰ ਪੈ ਗਿਆ ਇਸ
ਪੂਰਾ ਪੈ ਰਿਹਾ, ਗਾਹਕ ਹੀ ਨਹੀਂ ਨਿਕਲਦਾ ਠੰਡ ਕਰਕੇ।
ਠੀਕ, ਇਸ ਟਾਈਮ ਕਿੱਥੋਂ ਆਏ ਹੋ ਤੇ ਕੀ ਅੱਜ ਧੁੰਦ ਬਹੁਤ ਪੈ ਰਹੀ, ਕੀ ਕਹਿਣਾ ਚਾਹੋਗੇ?
ਮੈਂ ਇਸ ਟਾਈਮ ਟਿਊਸ਼ਨ ਆਇਆ ਜੀ। ਅਸੀਂ ਸਾਢੇ ਛ- ਪੰਜ ਵਜੇ ਟਿਊਸ਼ਨ ਲੱਗਦਾ ਅਤੇ ਛੇ ਸਾਢੇ ਛੇ ਵਜੇ ਧੁੰਦ ਬਹੁਤ ਹੋ ਜਾਂਦੀ ਆ। ਅਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਚਿੱਟੀਆਂ ਲਾਈਟਾਂ ਲਾਈਆਂ ਵਾ, ਉਹ ਪੀਲੀਆਂ ਲਾਈਟਾਂ ਕਰ ਲਏ ਅਤੇ ਘੱਟ ਕਰ ਲਏ, ਅਤੇ ਜਿਨ੍ਹਾਂ ਨੇ ਇੰਡੀਕੇਟਰ ਨਹੀਂ ਚਲਾਉਂਦੇ, ਇੰਡੀਕੇਟਰ ਚਲਾ ਕੇ ਅਤੇ ਦੱਸਣ ਕਿ ਆਉਂਦੇ ਪਏ ਅਸੀਂ, ਅਤੇ ਅਗਲੇ ਨੂੰ ਪਤਾ ਲੱਗ ਜੇ ਸਾਹਮਣੇ ਵਾਲਿਆਂ ਨੂੰ ਅਤੇ ਪਿਛਲੇ ਵਾਲਿਆਂ ਨੂੰ।
ਹੂੰ ਹੂੰ। ਤੇ ਹੋਰ ਧੁੰਦ ਦੇ ਕਿੰਨੇ ਕੁ ਨੁਕਸਾਨ ਹੋ ਰਹੇ ਲੋਕਾਂ ਨੂੰ?
ਧੁੰਦ ਦੇ ਤਾਂ ਬਹੁਤ ਨੁਕਸਾਨ ਹੋ ਰਿਹਾ ਜੀ, ਕਿਤੇ ਕਦੇ ਐਕਸੀਡੈਂਟ ਹੋ ਜਾਂਦੇ ਆ।
ਹੂੰ।
ਕੱਲ੍ਹ ਹਾਲ ਹੀ 'ਚ ਹੀ ਕੱਲ੍ਹ ਬਾ ਕੋਈ ਐਕਸੀਡੈਂਟ ਹੋਇਆ ਕਿਤੇ ਇੱਧਰ ਬੁੱਗੀਪੁਰਾ ਚੌਂਕ ਵੱਲ।
ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਬੱਚੇ ਹੋ।
ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ, ਜਿਨ੍ਹਾਂ ਜਿਨ੍ਹਾਂ ਕੋਲ ਵਹੀਕਲ ਹੈਗੇ ਆ, ਟਿਊਸ਼ਨ ਜਾਂਦੇ ਆ, ਸਕੂਲ ਜਾਂਦੇ, ਕਿਤੇ ਵੀ ਜਾਂਦੇ ਆ ਬੱਚੇ, ਹੌਲੀ ਚਲਾਉਣ ਧੁੰਦ 'ਚ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਐਕਸੀਡੈਂਟ ਬਹੁਤ ਹੋ ਰਹੇ ਆ ਅਤੇ ਠੰਡ ਵੀ ਹੈਗੀ, ਨਾਲੇ ਉੱਤੋਂ ਠੰਡ 'ਚ ਇਲਾਜ ਦਾ ਵੀ ਕੋਈ ਹੈ ਨਹੀਂ।
ਹੂੰ।
ਇਸ ਕਰਕੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਹੌਲੀ ਚਲਾਉਣ।
ਫਰੀਦਾਬਾਦ ਵਿੱਚ ਬੀਤੀ ਪੰਦਰਾਂ ਦਸੰਬਰ ਨੂੰ ਚਾਹ ਦੀ ਦੁਕਾਨ ਚਲਾਉਣ ਵਾਲੇ ਰਮਨ ਨਾਂ ਦੇ ਵਿਅਕਤੀ ਦਾ ਕੁਹਾੜੀ ਨਾਲ ਕਤਲ ਕਰ ਦਿੱਤਾ ਗਿਆ ਸੀ ਤੇ ਆਖਰਕਾਰ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਕਤਲ ਦੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਏਸੀਪੀ ਕ੍ਰਾਈਮ ਅਮਨ ਯਾਦਵ ਨੇ ਅੱਜ ਪ੍ਰੈਸ ਕਾਨਫਰੰਸ ਰਾਹੀਂ ਇਸ ਕਤਲ ਦਾ ਖੁਲਾਸਾ ਕੀਤਾ।
पल्ला थाना के एरिया के अंदर तिलपत गांव के अंदर एक चाय के खोखे के अंदर एक रमन नाम के व्यक्ति की हत्या कर दी गई थी अज्ञात हमलावरों द्वारा धारदार हथियार से हमला करके। उसी संबंध में एफ I R number नौ सौ पाँच थाना पल्ला के अंदर दर्ज की गई थी और जो जांच थी उसकी कमिश्नर साहब के द्वारा, श्री राकेश आर्य साहब के द्वारा क्राइम ब्रांच डी एल एफ को सौंपी गई थी और डी एल एफ टीम लगातार इस मैटर पे काम कर रही थी और आज बारह दिन के बाद कड़ी मेहनत के बाद उन्होंने इस हत्या की जो गुत्थी थी उसे सुलझा दिया है और रोहित नाम के युवक को, जो नूरपुर बिजनौर का रहने वाला है, पीछे से फिलहाल पल्ला के अंदर चेतन कॉलोनी के अंदर रह रहा था, उसे गिरफ्तार किया गया है। आरोपी जो है वो मृतक को पहले से जानता था और उस रात को भी उसके पास जो जो रूटीन की तरह ही आया था और देर हो जाने के कारण वो रात को उसके पास ही वहीं पे रुका। रात को सोते वक्त उसकी नीयत खराब होने के कारण उसका जो गल्ला था मृतक की दुकान का, उससे उसने पैसे चुराने चाहे और जब वो इस चोरी को कर रहा था तो मृतक की आंख खुल जाने के कारण उसने उसका जब विरोध किया तो पास ही में पड़ी एक कुल्हाड़ी उठा करके मृतक जो रमन था उसके गर्दन पर सर पे वार किया था, जिसमें उसकी मृत्यु हो गई थी। और आरोपी वहां से गले में जो पैसे थे उसके में लगभग आठ सौ रुपये थे वो लेकर के तथा जो उसकी स्कूटी थी मृतक की वो लेकर के वहां से फरार हो गया।
कितने आरोपी थे और आप आरोपी ने किस चीज़ से हमला किया?
इस वारदात को में सिर्फ रोहित जो है एक अकेला ही आरोपी था, अकेले इसने इसको अंजाम दिया और जो हथियार था वो कुल्हाड़ी थी जो दुकान के अंदर पहले से रखी हुई थी, वो उसने वहीं से मौके से उठा करके उसी से उसके ऊपर वार
तो क्या मानते हैं कि जो
सर, कितनी आयु थी और कितनी एजुकेशन थी उस लड़के की जिसने हत्या की?
जो आरोपी है वो अठारह साल का है और अभी जो ज़्यादा पढ़ा लिखा नहीं है, सिर्फ आठवीं तक ही पढ़ा हुआ है, अभी कोई पढ़ाई नहीं कर रहा है।
तो क्या क्या मानते हैं कि जो लूट की इरादे से ही हत्या हुई है?
जी, जिस दौरान वो चोरी की वारदात को अंजाम दे रहा था उसी दौरान मृतक की आंख खुल जाने के कारण बीच में जब उसने विरोध किया तो उसने उसको शांत करवाने के लिए और ये बात बाहर ना जाए इसीलिए उसकी हत्या कर दी।
पुलिस क्या कार्रवाई कर रही है?
अभी आरोपी को कल गिरफ्तार कर लिया गया था और अभी माननीय न्यायालय में पेश करके उसका पुलिस रिमांड लिया गया है और उससे गहनता से पूछताछ की जाएगी और जो स्कूटी है और जो हत्या के बाद उसने जो पैसे वहां से चुराए थे उनको बरामद किया जाएगा।
हथियार।
सर, एक ही आरोपी था या और भी आरोपी हैं या फिर कोई?
ਕੁਰੂਕਸ਼ੇਤਰ ਵਿੱਚ ਖੇਡਦੇ ਹੋਏ ਬੱਚਿਆਂ ਦੀ ਮੌਤ ਹੋ ਗਈ ਤੇ ਕਤਲ ਦੇ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਾ ਹੋਣ ਕਾਰਨ ਪਰਿਵਾਰਕ ਮੈਂਬਰਾਂ ਨੇ ਇੱਕ ਸੌ ਬਵੰਜਾ ਹਾਈਵੇ ਜਾਮ ਕਰ ਦਿੱਤਾ। ਮੁਲਜ਼ਮਾਂ ਦੀ ਗ੍ਰਿਫਤਾਰੀ ਨਾ ਹੋਣ ਤੇ ਪਰਿਵਾਰਕ ਮੈਂਬਰਾਂ ਨੇ ਰੋਸ ਜਤਾਇਆ ਹੈ ਤੇ ਕੱਲ ਗੁੱਲੀ ਡੰਡਾ ਖੇਡਦੇ ਹੋਏ ਬੱਚਿਆਂ ਵਿੱਚ ਲੜਾਈ ਹੋ ਗਈ ਸੀ ਤੇ ਲੜਾਈ ਇੰਨੀ ਵੱਧ ਗਈ ਕਿ ਇੱਕ ਬੱਚੇ ਦੀ ਜਾਨ ਚਲੀ ਗਈ। ਪੁਲਿਸ ਦੇ ਭਰੋਸੇ ਮਗਰੋਂ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਜਾਮ ਖੋਲ ਦਿੱਤਾ ਤੇ ਅੱਜ ਗੁੱਸੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਪਿੰਡ ਭਿਓਵਾ ਵਿੱਚ ਗੁਮਥਾਲਾ ਗੱਡੂ ਨੈਸ਼ਨਲ ਹਾਈਵੇ ਇੱਕ ਸੌ ਬਵੰਜਾ ਤੇ ਜਾਮ ਲਗਾ ਦਿੱਤਾ।
उनके बाहर जो जाम लगा था सर, ये क्या मामला था पूरा?
ये बेसिकली कल जो मर्डर हुआ था उसी के चलते ही गांव वालों द्वारा जाम लगाया गया था। उनको इन्वेस्टिगेशन के बारे में अप्राइज कर दिया गया है कि जो प्रोग्रेस हुई है अब तक उनको सारी बातें बता दी गई थी, जिसके बाद उन्होंने अब जाम खोल दिया है। बेसिकली उनकी मांग यही है कि जो आरोपी हैं वो जल्द से जल्द गिरफ्तार हों और प्रॉपर इन्वेस्टिगेशन करके जल्द से जल्द कोर्ट में चला दिया जाए, जिसके बारे में उन्हें अश्योर कर दिया गया।
तो सर, कितने दिन का आश्वासन दिया गया पुलिस द्वारा जो, जो, जो जाम खोला गया, तो उनकी मांग ये है कि
देखिए, उनको ये बताया गया था कि जल्द से जल्द कार्रवाई होगी। हो सकता है अरेस्ट होने में तो बंदा एक दिन में अरेस्ट हो जाए, एक घंटे में अरेस्ट हो जाए, और कई बार चार पाँच छः दिन भी लग जाते हैं। तो उनको ये अश्योर करा गया है कि जिस तत्, जितनी डेडिकेशन से पुलिस टीम अभी काम कर रही है वो भी आगे करती रहेगी और जल्द से जल्द हम उन्हें अरेस्ट।
तो सर, अभी तक कितने आरोपी गिरफ्तार किए गए?
अभी आज हमारे पास तीन डिटेन हुए हैं, अभी हम उनको कोर्ट में पेश करेंगे।
और पुलिस वाले कोई कार्रवाई नहीं कर रहे।
ये बंदे अरेस्ट नहीं होएगी, चौबीस घंटे हो गए मर्डर होए को, अब तक कोई अरेस्ट नहीं करा, कोई बंदा नहीं अरेस्ट किया जी।
कल की एक बार भी एक भी बंदा अरेस्ट नहीं कर क्या बका रहे भी तीन बंदे कर रखे उनका अरेस्ट।
अभी कोई कार्रवाई नहीं हुई है।
कोई कार्रवाई नहीं हो रही है,
ये बंदे बोल रहे हैं कि हमने तीन बंदे गिरफ्तार करे हैं।
वो बंदे हमारे को दिखाओ।
पपाड़ा के अंदर लोकेशन, पपाड़ा के अंदर लोकेशन मतलब उसकी वो हुई है वहाँ पे। वहाँ पे एक नाम है, अगर लोकेशन पपाड़ा के अंदर हुई है तो वहाँ पे मतलब पकड़े क्यों नहीं गए वो? और हेलीकॉप्टर थोड़ी था उसके पास, वहाँ से उठ गया या कहीं सत्तर अस्सी घर है सर, अगर वहाँ पे घेरा पाते तो वहाँ पे मुल- मुलजिम मिल जाता। उन्होंने किस तरह की
कोई भी कार्रवाई नहीं कर रहे हैं
की डील चल रही है सर।
इंटायर सारी इन्वेस्टिगेशन झूठी है सर।
प्रशासन की बहुत ज्यादा डील चल रही है, बहुत ज्यादा।
सिर्फ जाम खोलने के लिए बोल रहे हैं। अगर किसी सरदार का लड़का होता तो सरदार के लड़के के लिए फट दे से पुलिस आ जाती, पाँच मिनट में पूरी बस्ती हिल जाती। लेकिन ये लोग वाल्मीकि जाति के कारण ये लोग कुछ भी कार्रवाई नहीं कर रहे, मौके पे कुछ भी वो नहीं कर रहे। अभी वाल्मीकि है, कोई नहीं, ठंडे पड़ जाएंगे।
गुमराह कर रहे हैं।
बोल रहे हैं जाम खोलो, हम नहीं जाम खोलेंगे बिल्कुल भी। हमारे को इंसाफ चाहिए, इंसाफ चाहिए जी हमारे को। पुलिस वाले हमारे को बिछला रहे हैं, अभी ऐसा करो ऐसा करो, हम नहीं करेंगे बिल्कुल, जाम लगा के रखेंगे, हमारा इंसाफ नहीं हमारे को मिला।
ਗੁਰਦਾਸਪੁਰ ਦੇ ਹਰਦੋਸ਼ ਰਾਣੀ ਰੋਡ ਤੇ ਮੁੱਖ ਚੌਹਾਰੇ ਤੇ ਟਰੱਕ ਅਤੇ ਈ ਰਿਕਸ਼ਾ ਵਿਚਾਲੇ ਹੋਈ ਟੱਕਰ 'ਚ ਮਾਂ ਧੀ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਾਂ ਧੀ ਨੂੰ ਟਰੱਕ ਨੇ ਕੁਚਲ ਦਿੱਤਾ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ।
ਗੱਲ ਇੱਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਤ ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਹਜ਼ਾ ਕਰਾ ਕੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇੱਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ।
ਅ, ਜਿਹੜੀ ਮ੍ਰਿਤਕ ਜਿਹੜੀ ਲੇਡੀ ਆ ਉਹਦੀ ਕਿੰਨੀ ਉਮਰ ਆ ਤੇ ਬੱਚੇ ਦੀ ਜਿਹੜੀ ਬੇਟੀ ਆ ਉਹਦੀ ਕਿੰਨੀ ਉਮਰ ਸੀ?
ਬੱਚੀ ਦੀ ਉਮਰ ਹੈ ਸਰ ਜਿਹੜੀ ਸ਼ਹਿਨਾਜ਼ ਹੈ ਚਾਰ ਸਾਲ ਦੀ ਹੈ।
ਹਾਂ।
ਤੇ ਜਿਹੜੀ ਲਵਲੀ ਹੈ ਉਹਨਾਂ ਦੀ ਸਰ ਮਤਲਬ ਪੈਂਤੀ ਸਾਲ ਦੀ।
ਪੱਚੀ ਸਤਾਈ ਸਾਲ।
ਹਾਂਜੀ ਹਾਂਜੀ, ਪੈਂਤੀ ਸਾਲ ਦੀ ਹੈ ਜੀ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ। ਸਿਰ ਦੇ ਉੱਤੋਂ ਦੀ, ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਟਰੱਕ ਉੱਤੋਂ ਲੰਘਿਆ ਸੀ? ਹਾਂਜੀ।
ਸੋ ਪਿੰਡ ਮੇਰਾ ਕਾਲਾ ਨੰਗਲ ਆ।
ਹਾਂਜੀ।
ਸੋ ਜੋ ਬੱਚਿਆਂ ਦੀ, ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ, ਉਸ ਦੀ ਕਾਰਵਾਈ ਜੋ ਉਹਦੀ ਉੱਤੇ ਬਣਦੀ ਆ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈ ਤੇ ਜੋ ਵੀ ਸਜ਼ਾ ਆ ਉਸ ਡਰਾਈਵਰ ਨੂੰ ਮਿਲਣੀ ਚਾਹੀਦੀ ਆ, ਜੋ ਉਹਦੇ ਵਿੱਚ ਪੂਰੀ ਪੂਰੀ ਛੋਣਬਾਨ ਹੋਣੀ ਚਾਹੀਦੀ ਆ, ਕਿਸੇ ਵੀ ਗੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਰੀਬ ਘਰ ਹੈ, ਉਹਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ। ਦੋ ਕਤਲ ਹੋ ਚੁੱਕੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੀ ਮਦਦ ਹੋਣੀ ਚਾਹੀਦੀ।
ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰਾਜ ਭਰ ਦੇ ਨਾਲ-ਨਾਲ ਰੇਵਾੜੀ ਦੇ ਸਿਵਲ ਹਸਪਤਾਲ ਵਿੱਚ ਵੀ ਐਮਰਜੈਂਸੀ ਸਿਹਤ ਸੇਵਾਵਾਂ ਨੂੰ ਛੱਡ ਕੇ ਸਾਰੀਆਂ ਓਪੀਡੀ ਸੇਵਾਵਾਂ ਪੂਰੀ ਤਰ੍ਹਾਂ ਠੱਪ ਹੋ ਰਹੀਆਂ ਹਨ, ਜਿਸ ਕਾਰਨ ਦੂਰ ਦੁਰਾਡੇ ਤੋਂ ਇਲਾਜ ਲਈ ਆਏ ਮਰੀਜ਼ ਪਰੇਸ਼ਾਨ ਹੋ ਰਹੇ ਹਨ, ਪਰ ਉਹਨਾਂ ਨੂੰ ਸੂਚਿਤ ਕੀਤਾ ਗਿਆ ਹੈ। ਹੜਤਾਲ ਬਾਰੇ ਵੀ ਉਹਨਾਂ ਨੂੰ ਪਤਾ ਨਹੀਂ ਸੀ। ਹੜਤਾਲੀ ਡਾਕਟਰਾਂ ਨੇ ਚੇਤਾਵਨੀ ਭਰੇ ਲਹਿਜ਼ੇ ਵਿੱਚ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਜਲਦੀ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਉਨੱਤੀ ਤਰੀਕ ਨੂੰ ਪੂਰੇ ਸੂਬੇ ਦੇ ਨਾਲ-ਨਾਲ ਰੇਵਾੜੀ ਦੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਜਾਣਗੀਆਂ।
बहन जी, अ, कहाँ से आए आप इस बच्चे को दिखाने के लिए?
लखनऊ से।
लखनऊ से आए हैं। तो यहाँ क्या देखा आपने?
आज देखो तो छुट्टी से हड़ताल सी, पता नहीं था हमको आज हड़ताल भी है।
अच्छा, कितनी परेशानी हो रही है बच्चे के साथ?
बहुत ज़्यादा परेशानी हो रही है।
हमारी मांगे हैं जो कि चार मांगे हैं, जो कि काफ़ी लंबे टाइम से चल रही हैं, लेकिन सरकार ध्यान नहीं दे रही है। हमारा बस यही आग्रह है कि हमारी मांगों को माना जाए और हम भी नहीं चाहते कि ओपीडी सर्विसेज बंद हो, मरीज परेशान हो।
आज इमरजेंसी सर्विसेज चालू है?
आज इमरजेंसी सर्विसेज चालू हैं।
ले- लेकिन बता रहे हैं, अभी डॉक्टर साहब ने बताया कि ट्वेंटी नाइन्थ है, अगर इन मांगे नहीं मानी जाती तो पुलिस इमरजेंसी सर्विसेज भी बंद कर दी जाए।
हाँ जी, ट्वेंटी नाइन्थ को अगर हमारी मांगे नहीं मानी जाती हैं तो ट्वेंटी नाइन्थ को इमरजेंसी सर्विसेज भी बंद कर दी जाएंगी।
कारण क्या मानते हैं कि स्वास्थ्य मंत्री खुद कह चुके हैं कि आपकी मांगों पर जल्द विचार किया जाएगा, लेकिन लगातार आप संघर्ष कर रहे हैं।
हाँ जी, हमारा भी आग्रह यही है कि हमारी मांगों को मांगा पूरा किया जाए, माना जाए, हमारा भी आग्रह यही है।
ਟਰੱਕ ਡਰਾਈਵਰ ਨੇ ਦੁਰਘਟਨਾ ਦੇ ਮਾਮਲੇ ਵਿੱਚ ਦਸ ਸਾਲ ਦੀ ਸਜ਼ਾ ਦੇ ਵਿਰੋਧ ਵਿੱਚ ਯਮੁਨਾਨਗਰ ਜ਼ਿਲ੍ਹਾ ਮਿਨੀ ਸਕੱਤਰੇਤ ਦੇ ਬਾਹਰ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੋਂ ਇਸ ਕਾਨੂੰਨ ਨੂੰ ਵਾਪਸ ਲੈਣ ਦੀ ਮੰਗ ਕੀਤੀ। ਗੱਲਬਾਤ ਕਰਦੇ ਟਰੱਕ ਡਰਾਈਵਰ ਨਿਰਮਲ ਨੇ ਦੱਸਿਆ ਕਿ ਅੱਜ ਉਸ ਦੇ ਨਾਲ ਟਰੱਕ ਚਲਾਉਣ ਵਾਲੇ ਸੈਂਕੜੇ ਲੋਕਾਂ ਨੇ ਪ੍ਰਧਾਨ ਮੰਤਰੀ ਦੇ ਨਾਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਆਪਣੀਆਂ ਮੰਗਾਂ ਦਾ ਮੰਗ ਪੱਤਰ ਸੌਂਪਿਆ ਤੇ ਭਾਰਤ ਦੇ ਸਮੂਹ ਡਰਾਈਵਰਾਂ ਨੂੰ ਮੰਗ ਪੱਤਰ ਉਹਨਾਂ ਦੇ ਹਿੱਤਾਂ ਨੂੰ ਮੁੱਖ ਰੱਖਦਿਆਂ ਦਿੱਤਾ ਗਿਆ।
हमारी मांग ये है, ये जो अमित गृह मंत्री श्री अमित शाह जी ने जो काला कानून निकाला है, दस साल की सजा का प्रावधान दिया है, इसके खिलाफ हमारा धरना प्रदर्शन है। ये हमारी कोई ड्राइवरों की नहीं है, ये जन जन की आवाज़ है, क्योंकि इसमें मोटरसाइकिल से लेकर हैवी व्हीकल वाहन तक सब के लिए लागू है।
तो क्या क्या कानून लेके आए हैं जो अमित शाह का नाम ले रहे हैं आप?
अमित शाह जी ने ये कानून लागू किया कि अगर हम रोड पे एक्सीडेंट कर देते हैं, अगर वहाँ से फरार हो जाते हैं तो हमें दस साल की सज़ा है। अगर हम वहाँ से पेशेंट को हॉस्पिटल ले जाएंगे तो हमें पाँच साल की छूट मिल जाएगी। पाँच साल की छूट के बाद हम मान लेते हैं हमें पाँच साल की छूट मिल जाएगी, लेकिन पाँच साल की छूट का करें क्या, मौके पर हमारी मौत हो जाएगी उसकी हो नो।
ਅੱਜ ਜਿੱਥੇ ਪੂਰੇ ਹਰਿਆਣਾ ਵਿੱਚ ਸਰਕਾਰੀ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਹਨ, ਉੱਥੇ ਅੱਜ ਯਮੁਨਾਨਗਰ ਵਿੱਚ ਵੀ ਸਰਕਾਰੀ ਹਸਪਤਾਲਾਂ ਦੇ ਡਾਕਟਰ ਹੜਤਾਲ ਤੇ ਚਲੇ ਗਏ। ਓਪੀਡੀ ਸੇਵਾ ਵਿੱਚ ਤਾਇਨਾਤ ਸਾਰੇ ਡਾਕਟਰ ਵੀ ਹੜਤਾਲ ਵਿੱਚ ਸ਼ਾਮਿਲ ਹੋ ਗਏ। ਡਾਕਟਰਾਂ ਦੀ ਹੜਤਾਲ ਕਾਰਨ ਮਰੀਜ਼ਾਂ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆਈਆਂ। ਲੰਬੀਆਂ ਮੰਗਾਂ ਪੂਰੀਆਂ ਨਾ ਹੋਣ ਦੇ ਵਿਰੋਧ ਵਿੱਚ ਅੱਜ ਸਰਕਾਰੀ ਹਸਪਤਾਲ ਦੇ ਡਾਕਟਰ ਇੱਕ ਰੋਜ਼ਾ ਹੜਤਾਲ ਤੇ ਰਹਿਣਗੇ ਤੇ ਡਾਕਟਰਾਂ ਦੀ ਹੜਤਾਲ ਕਾਰਨ ਮੁਕੰਦ ਲਾਲ ਜ਼ਿਲ੍ਹਾ ਸਿਵਲ ਹਸਪਤਾਲ, ਸਬ ਡਿਵੀਜ਼ਨਲ ਹਸਪਤਾਲ ਜਗਾਧਰੀ ਤੋਂ ਇਲਾਵਾ ਸੀ ਐਚ ਸੀ, ਪੀ ਐਚ ਸੀ ਵਿੱਚ ਆਉਣ ਵਾਲੇ ਮਰੀਜ਼ਾਂ ਦੀਆਂ ਮੁਸ਼ਕਲਾਂ ਵੱਧ ਰਹੀਆਂ ਹਨ।
यही है कि जो है हमने सरकार को एडवांस मेमोरेंडम दे रखा है, पेन डाउन स्ट्राइक की थी नौ तारीख को, उसके लिए भी दे रखा है और आज दस तारीख को हमने आज के लिए बताया था सरकार को कि सत्ताईस तारीख से सभी हरियाणा में जितने भी डॉक्टर्स हैं वो ओपीडी सर्विसेज बंद करेंगे हम। और कल का दिन छोड़ के उनतीस तारीख का लिए हमने सरकार को बता रखा है कि उनतीस तारीख से हम जितनी भी सर्विसेज प्रोवाइड करते हैं, whether it is emergency, labour room, O T services, postmortem, ये सब सर्विसेज जो है बंद हो जाएंगी।
तो उनतीस तारीख से टोटल शटडाउन स्टार्ट हो जाएगा हमारा।
क्या मांगे हैं सर इसको लेकर?
मांगे हमारी वही हैं पुरानी, दो हज़ार इक्कीस में जब हमने स्ट्राइक की थी वही मांगे हैं हमारी। जो सबसे पहली मांग है हमारी वो डायनामिक ए सी पीज़ की है कि जो ऑलरेडी सरकार दे रही है। डायरेक्ट एस एम ओ की रिक्रूटमेंट जो है वो टोटली बंद करें, उसको सर्विसेज रूल्स को अमेंड करें। उसके बाद जो बॉन्ड बॉन्ड के अंदर जो अमाउंट है जो सरकार ने एक एक करोड़ के दो श्योरिटी बॉन्ड लेती है हमसे, तो वो बिल्कुल ही रिड्यूस करें ताकि जो है ज़्यादा से ज़्यादा लोग स्पेशलिस्ट बन सकें।
अगर नीचे थोड़ा सा स्पेशलिस्ट करना।
और उसके बाद जो है सबसे बड़ी मांग जो सरकार ने खुद ही हमें बताई थी वो स्पेशलिस्ट कैडर को इम्प्लीमेंट करना है, जो कि इम्प्लीमेंट हो नहीं पाया अभी तक। ऐसा है कि जो है ना हम हमें अच्छे से पता है कि कितनी गंभीर बीमारियां हैं और कितनी गंभीर हो सकती हैं, और हम जो है ना किसी भी तरीके से जान मरीज़ की जान के लिए खिलवाड़ करना नहीं चाहते बिल्कुल भी। ये तो पहली बात आपको स्पष्ट करनी पड़ेगी। जनता को भी मैं अपनी तरफ से, आपके चैनल की तरफ से अपील करना चाहता हूँ कि हम किसी भी मरीज़ का जो है नुकसान नहीं चाहते, ठीक है। बट जनता की जनता से मैं एक और अपील करना चाहता हूँ कि जनता भी हमारी बात को समझे कि अगर कोई भी बंदा जो स्ट्राइक करेगा या कोई भी जो वर्कर है, जो सरकारी वर्कर है, उसको एक ही तरीका है उसके पास कि वो अपना काम बंद कर सकता है। तो हम भी वही कर रहे हैं कि हम अपना काम बंद कर सकते हैं। सरकार, मैं जनता को यही कहूँगा कि जनता भी हमारे साथ आए, जनता के लिए हम कर रहे हैं ताकि जनता को भी ज़्यादा से ज़्यादा स्पेशलिस्ट डॉक्टर मिले और जो है हम जो है सर्विसेज जो है अच्छी, हमारी कंडीशन, वर्किंग कंडीशन जो है अच्छी हो पाएँ। इंफ्रास्ट्रक्चर बिल्डिंग नहीं बनाने से कोई फ़र्क नहीं पड़ता जब तक उसके अंदर जो डॉक्टर है ना मरीज़ को देखने वाला, मरीज़ को ही पता है कि जब तक डॉक्टर नहीं देखेगा बिल्डिंग मरीज़ को इलाज नहीं करने वाली।
ਸ਼ਾਹਬਾਦ ਲਾਡਵਾ ਰੋਡ ਦੇ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਸੜਕ ਪਾਰ ਕਰ ਰਹੀ ਇੱਕ ਔਰਤ ਨੂੰ ਰੇਤ ਨਾਲ ਭਰੇ ਡੰਪਰ ਨੇ ਕੁਚਲ ਦਿੱਤਾ। ਪੀੜਤਾ ਨੇ ਦੱਸਿਆ ਕਿ ਉਹ ਸੜਕ ਦੇ ਦੂਜੇ ਪਾਸੇ ਖੜੀ ਸੀ ਜਦੋਂ ਕਾਰ ਕ੍ਰਾਸ ਕਰ ਰਹੀ ਸੀ। ਉਸ ਦੀ ਸੱਸ ਰੋਡ ਤੇ ਤੇਜ਼ ਰਫ਼ਤਾਰ ਔਰਤ ਨੂੰ ਟੱਕਰ ਮਾਰੀ। ਔਰਤ ਨੂੰ ਆ ਰਹੇ ਡੰਪਰ ਨੇ ਕੁਚਲ ਦਿੱਤਾ। ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ते टप्पण लग रहे थे यूं। मैं टप गई थी हूँ और यो रही यो टप्पण लग रही थी। मेरी मम्मी मैं वापस हैगी, मैं छोकरी भी थी छोटी सी उसकी गोदी में, वो तो रुड़का उड़ा हैगी। और मेरी माँ इसके ऊपर ने दूसरा टायर भी लगाने लग रहा था। मैं सोई गया यो पर इन्हें सारा सिर फोड़ दिया मेरी माँ का।
देखो, ये तो प्रयास हमने पहले सड़कों पे उतर के भी प्रयास किया है भाई ये किस तरह डंपर रुके। हमने अपने जितने हमारे पास ताकत है हमने पूरी लगाई है, लेकिन ये डंपर खुले धड़ाके से चल रहे हैं और अभी तक इनका रोकने का कोई प्रबंध नहीं है। लेकिन ये तो एक पहली मौत है, इतना पंद्रह से बीस मौत नहीं होती, इतना सरकार बिल्कुल नहीं जागेगी, ना ही ये बंद होंगे, क्योंकि इसको चलाने वाले ही सरकार वाले हैं। हमने तो सभी जगह इनकी एप्लीकेशन दे ली, सभी है वहाँ से यहाँ जितने गांव के सरपंच लगते हैं सभी पास से साइन करा लिए, सबके हमने प्रदर्शन कर लिए सभी सरपंचों ने। लेकिन इतना ये तो पहली मौत है, अभी तो पंद्रह से बीस और होंगी, क्योंकि ये फुल धड़ाके रोज हजारों डंपर निकल रहे, इस पर कोई कार्रवाई नहीं होती किसी प्रकार की भी। सरकार के मंत्रियों के डंपर इसमें कोई कुछ नहीं कर सकता, अगर रोकांगे जो रोका उसी के खिलाफ कार्रवाई होगी।
हमें भी सूचना प्राप्त हुई थी, अभी हम यहाँ मौके पे पहुँचे हैं और महिला को हमने सिविल अस्पताल में भिजवा दिया है, ट्रक को कब्जे में ले लिया है, आगे कार्रवाई करेंगे।
ਸਕੂਲ ਆਫ ਐਮੀਨੈਂਸ ਮੋਗਾ ਦੇ ਬੱਚਿਆਂ ਨੇ ਐਸਐਸਪੀ ਮੋਗਾ ਨਾਲ ਮੁਲਾਕਾਤ ਕੀਤੀ ਤੇ ਬੱਚਿਆਂ ਨੂੰ ਦਿੱਤੀ ਸਾਈਬਰ ਕ੍ਰਾਈਮ ਬਾਰੇ ਸਾਰੀ ਜਾਣਕਾਰੀ। ਕਸਬਾ ਬਾਗਾ ਪੁਰਾਣਾ ਮੋਗਾ ਦੇ ਸਰਕਾਰੀ ਸਕੂਲ ਐਮੀਨੈਂਸ ਦੇ ਬੱਚਿਆਂ ਨੇ ਮੋਗਾ ਦੇ ਐਸਐਸਪੀ ਵਿਵੇਕਸ਼ੀਲ ਸੋਨੀ ਨਾਲ ਮੁਲਾਕਾਤ ਕੀਤੀ ਤੇ ਮੌਕੇ ਤੇ ਸਾਂਝ ਦੇ ਅਧਿਕਾਰੀ ਕੇਂਦਰ ਵੱਲੋਂ ਬੱਚਿਆਂ ਨੂੰ ਸਾਈਬਰ ਕ੍ਰਾਈਮ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਂਝ ਕੇਂਦਰ ਦੇ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਅੱਜ ਦੇ ਮਾਹੌਲ ਵਿੱਚ ਸਾਈਬਰ ਕ੍ਰਾਈਮ ਬਹੁਤ ਵੱਧ ਗਿਆ, ਜਿਸ ਕਾਰਨ ਅੱਜ ਬਾਗਾ ਪੁਰਾਣਾ ਸਕੂਲ ਦੇ ਐਮੀਨੈਂਸ ਦੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ।
ਕੀ ਨਾਮ ਬੇਟਾ ਤੁਹਾਡੇ?
ਸਰ, ਸੋਨਮਪ੍ਰੀਤ ਕੌਰ ਜੀ।
ਅ, ਅੱਜ ਤੁਸੀਂ ਇੱਥੇ ਪਹੁੰਚੇ ਐਸਐਸਪੀ ਆਫਿਸ, ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਸਰ, ਐਸਐਸਪੀ ਸਾਹਿਬ ਤੋਂ ਸਾਨੂੰ ਮਤਲਬ ਕਿ ਸਾਨੂੰ ਕਿਸੇ ਵੀ ਉਹਨਾਂ ਨੇ ਸਾਨੂੰ ਸਾਈਬਰ ਕ੍ਰਾਈਮ ਬਾਰੇ ਦੱਸਿਆ, ਸਾਨੂੰ ਕਿਸੇ ਵੀ ਨਾ ਅਨਨੋਨ ਨੰਬਰ ਨੂੰ ਅਸੈਪਟ ਨਹੀਂ ਕਰਨਾ ਚਾਹੀਦਾ, ਕੋਈ ਵੀ ਅਨਨੋਨ ਰਿਕੁਐਸਟ ਅਟੈਂਡ ਨਹੀਂ ਕਰਨੀ ਚਾਹੀਦੀ, ਜਾਂ ਹੈ ਨਾ ਕਿਸੇ ਨੂੰ ਓ ਟੀ ਪੀ ਸ਼ੇਅਰ ਨਹੀਂ ਕਰਨਾ ਚਾਹੀਦਾ ਆਪਣਾ, ਜਾਂ ਆਪਣੇ ਨਾਲ ਕੋਈ ਠੱਗੀ ਜਾਂ ਕੁਛ ਹੁੰਦਾ ਹੈ, ਸਾਈਬਰ ਕ੍ਰਾਈਮ ਹੁੰਦਾ, ਆਪਾਂ ਨੂੰ ਹੈ ਨਾ ਨਾਈਨਟੀਨ ਥਰਟੀ ਉਹ ਨੰਬਰ ਡਾਇਲ ਕਰਨਾ ਚਾਹੀਦਾ ਸਰ।
ਇਸ ਤਰ੍ਹਾਂ ਦੇ ਜਿਹੜਾ ਤੁਹਾਨੂੰ ਸੈਮੀਨਾਰ ਗਾਈਡਲਾਈਨ ਦਿੱਤੀ ਗਈ, ਇਸ ਤਰ੍ਹਾਂ ਦੇ ਕਿੱਦਾਂ ਦਾ ਪ੍ਰੋਗਰਾਮ ਲੱਗਿਆ ਤੁਹਾਨੂੰ?
ਸਰ, ਬਹੁਤ ਵਧੀਆ ਨੌਲੇਜ ਦਿੱਤੀ ਗਈ ਹੈ ਸਾਨੂੰ, ਫੋਨ ਦੀ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਹੈ ਇਹ।
ਕੀ ਨਾਮ ਬੇਟਾ ਤੁਹਾਡਾ ਜੀ?
ਮੇਰਾ ਨਾਮ ਪੱਲਵਦੀਪ ਸਿੰਘ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਕੂਲ ਆਫ ਐਮੀਨੈਂਸ ਬਾਘਾ ਪੁਰਾਣਾ ਜੀ।
ਅੱਜ ਤੁਸੀਂ ਐਸਐਸਪੀ ਆਫਿਸ ਆਏ ਹੋ, ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਇੱਥੇ?
ਸਾਨੂੰ ਜਿੱਦਾਂ ਕਿ ਔਨਲਾਈਨ ਆਪਣੇ ਨਾਲ ਬਹੁਤ ਜ਼ਿਆਦਾ ਠੱਗੀਆਂ ਹੁੰਦੀਆਂ ਜੀ, ਉਹਦੇ ਬਾਰੇ ਸਿੱਖਣ ਨੂੰ ਮਿਲਿਆ, ਹੋਰ ਬਹੁਤ ਸਾਰੀਆਂ ਜਾਣਕਾਰੀਆਂ ਮਿਲੀਆਂ ਜੀ ਸਾਨੂੰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ।
ਇਸ ਤਰ੍ਹਾਂ ਦੇ ਜਿਹੜੇ ਹੈਗੇ ਸੈਮੀਨਾਰ ਵਗੈਰਾ ਹੋਣੇ ਚਾਹੀਦੇ ਆ ਜੀ ਸਾਨੂੰ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਵੀ ਆਹ ਸਰ ਨੇ ਸਾਨੂੰ ਇੱਕੋ ਗੱਲ ਸਮਝਾਈ ਸੀਗੀ ਵੀ ਜਿਹੜੇ ਆਹ ਨਵੀਂ ਪਨੀਰੀ ਲੱਗ ਰਹੀ ਆ, ਆਹ ਗਲਤ ਪਾਸੇ ਜਾ ਰਹੇ ਆ ਸਾਰੇ ਵਿਦਿਆਰਥੀ, ਪਹਿਲਾਂ ਤਾਂ ਗਲਤ ਪਾਸੇ ਲੱਗ ਰਹੇ ਆ ਜੀ, ਉਹਨਾਂ ਨੂੰ ਨਹੀਂ ਲੱਗਣ ਦੇਣਾ।
ਸਰ, ਪੁਲਿਸ ਸਾਂਝ ਕੇਂਦਰ ਦੇ ਕੰਮਾਂ ਬਾਰੇ ਜਾਣਕਾਰੀ, ਪੁਲਿਸ ਆਫ- ਆਫਿਸ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਬੱਚਿਆਂ ਨੂੰ। ਮਾਨਯੋਗ ਐਸਐਸਪੀ ਸਾਹਿਬ ਨੂੰ ਬੱਚੇ ਮਿਲੇ ਆ। ਇਸ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਸਾਡਾ ਪੁਲਿਸ ਕੰਟਰੋਲ ਰੂਮ ਦੇ ਕੰਮ ਦਿਖਾਏ ਆ ਔਰ ਸੀਪੀਆਰਸੀ ਸੈਂਟਰ ਬਾਰੇ ਜਾਣਕਾਰੀ ਦਿੱਤੀ ਹੈ ਵੀ ਤੁਸੀਂ ਜਦੋਂ ਪੜ੍ਹਾਈ ਕਰਨੀ ਹੈ, ਵਿੱਦਿਆ ਲੈਣੀ ਹੈ, ਇਸ ਤੋਂ ਇਲਾਵਾ ਤੁਸੀਂ ਵਿਦੇਸ਼ ਦੇ ਵਿੱਚ ਜਾਣਾ ਜਾਂ ਕੋਈ ਵੀ ਸਰਵਿਸ ਅਪਲਾਈ ਕਰਨੀ ਹੈ ਤਾਂ ਉਹਦਾ ਤਰੀਕਾ ਬਣਦਾ ਜੀ। ਅਸੀਂ ਪੁਲਿਸ ਸਾਂਝ ਕੇਂਦਰ ਦੇ ਕੰਮਾਂ ਬਾਰੇ ਡਿਟੇਲ ਨਾਲ ਦੱਸਿਆ ਹੈ, ਆਨਲਾਈਨ ਠੱਗੀਆਂ ਬਾਰੇ ਦੱਸਿਆ, ਸਾਈਬਰ ਕ੍ਰਾਈਮ ਬਾਰੇ ਦੱਸਿਆ ਵੀ ਕਿਵੇਂ ਇਸ ਤੋਂ ਬਚਣਾ ਹੈ ਔਰ ਉੱਨੀ ਸੌ ਤੀਹ ਨੰਬਰ ਡਾਇਲ ਕਰਨਾ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਯੁਵਾ ਸਾਂਝ ਕੇਂਦਰ ਬਾਰੇ ਦੱਸਿਆ ਗਿਆ ਜੀ, ਸਟੂਡੈਂਟ ਪੁਲਿਸ ਕੈਡਟ ਬਾਰੇ ਦੱਸਿਆ ਤਾਂ ਜੋ ਬੱਚਿਆਂ ਨੂੰ ਵੱਧ ਤੋਂ ਵੱਧ ਅਵੇਅਰਨੈਸ ਦੇ ਕੇ ਨਸ਼ਿਆਂ ਤੋਂ ਬਚਾਇਆ ਜਾ ਸਕੇ ਸਰ, ਔਰ ਕੰਮਾਂ ਬਾਰੇ ਜਾਣਕਾਰੀ ਦਿੱਤੀ ਜਾ ਸਕੇ।
ਸਾਬਕਾ ਵਿਧਾਇਕ ਡਾਕਟਰ ਪਵਨ ਸੈਣੀ ਨੇ ਵਿਕਾਸ ਭਾਰਤ ਸੰਕਲਪ ਅਤੇ ਜਨ ਸੰਵਾਦ ਯਾਤਰਾ ਦਾ ਪਿੰਡ ਉਨਸਾਲ ਪਹੁੰਚਣ ਤੇ ਸਵਾਗਤ ਕੀਤਾ ਤੇ ਭਾਜਪਾ ਦੇ ਸੂਬਾ ਜਨਰਲ ਸਕੱਤਰ ਅਤੇ ਸਾਬਕਾ ਵਿਧਾਇਕ ਡਾਕਟਰ ਪਵਨ ਸੈਣੀ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਲੋਕ ਸਕੱਤਰ ਅਤੇ ਸਾਬਕਾ ਵਿਧਾਇਕ ਡਾਕਟਰ ਭਲਾਈ ਸਕੀਮਾਂ ਦਾ ਲਾਭ ਲੋਕਾਂ ਤੱਕ ਪਹੁੰਚਾਉਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ ਤੇ ਆਖਰੀ ਪਿੰਡ ਅਤੇ ਆਖਰੀ ਵਿਅਕਤੀ ਅਤੇ ਆਖਰੀ ਅਤੇ ਵਾਂਝੇ ਨੂੰ ਪਹਿਲ ਦੇਣਾ ਕੇਂਦਰ ਅਤੇ ਰਾਜ ਸਰਕਾਰ ਦਾ ਮੂਲ ਮੰਤਰ ਹੈ।
आज हमें बारह बजे के आसपास सूचना मिली थी कि एक लड़की को उसके पिताजी ने गोली मार दी है और पारक अस्पताल से हमने सूचना मिली थी कि भाई गोली लगने से एक लड़की यहाँ पे मृत अवस्था में आई है। इस सूचना पर जाकर मैंने उसके चाचा के बयान लिए। उन्होंने अपने दरखास्त पेश करी जो उसमें कहा कि इनके बाप बेटी का दोनों का झगड़ा हो गया था, जिसकी वजह से कई गोलियां उसके बाप ने अपनी बेटी को मार दी है। तो झगड़ा काम धंधे के बारे में कह रहे भाई घर का काम नहीं कर रही थी, पढ़ाई नहीं करती थी।
क्या कारण था झगड़े का? कितने राउंड गोली चली है? कितने राउंड?
उसमें अभी बता रहे हैं कई राउंड का है, अभी पोस्टमार्टम के दौरान पता चलेगा कितने हैं। अभी हम पोस्टमार्टम कराएंगे, जांच चल रही है, उसके बाद हम बता पाएंगे।
कितनी उम्र थी लड़की की और कौन सी क्लास में पढ़ती थी?
लड़की की उम्र लगभग सत्रह सत्रह के आसपास के बता रहे हैं, सत्रह के आसपास है।
कौन सी क्लास में पढ़ती थी?
लड़की दसवीं पास है, अभी आगे नहीं पढ़ रही थी, पढ़ाई की वजह से भी इनके आपस में प्रॉब्लम बता रहे हैं।
Father साहब है यहाँ पे, तो लेकर फरार हो गए कैसे?
हाँ, अभी तो फरार हैं, तो आइंदा जल्द से जल्द गिरफ्तार किया जाएगा।
आप
क्योंकि इसकी पिस्टल अपनी और वो मौके पे दारू के नशे में ही रोमांटिक तौर पर डिस्टर्ब था। इसको रखते हुए वो थाने में अब खुद जाके पेश हो गया, अपनी पिस्टल लेकर थाने में संभाल थाने में बैठ गया।
बता रहे हैं कोई पढ़ाई के लिए मामला था, पढ़ती नहीं थी।
नहीं नहीं, वो कोई अपनी बेटी को इतना प्यार करता था, शायद हम भी नहीं अपने बच्चों को प्यार नहीं करते। कोई पढ़ाई का वो नहीं था। वो लड़की ने जो पढ़ाई है ना अपने बलबूते में छोड़ी थी मैट्रिक के बाद, आगे कोचिंग काचिंग वो पढ़ रही थी थोड़ी बहुत जो भी ले रही थी, ऐसा कोई विवाद नहीं था ना कोई भाई का था।
ऐसी क्या ऐसी क्या नौबत आ गई जो इस तरीके की बात?
देखिए, वो मेंटली तौर से खुद डिस्टर्ब था, उसका जो मेडिकल होगा उसमें मेडिकल में भी आएगा, लेकिन उसने ड्रिंक भी जो है ना अधिकता कर रखी थी।
जब नशे की हालत में थे जब?
हाँ, बहुत ज़्यादा नशे, जब वो थाने में पेश हो जब भी बहुत ज़्यादा नशे की हालत में था।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।